ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸੋਲਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਗ੍ਰਹਿ ਲਗਨ ਸ਼ਗਨ ਅਪਸ਼ਗਨ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅੱਜ ਅਸੀਂ ਇੱਕ ਹੋਰ ਬੜਾ ਮਹੱਤਵਪੂਰਨ ਭਾਗ ਸਮਝਾਂਗੇ ਕਿ ਗੁਰਬਾਣੀ ਵਿੱਚ ਤੰਤਰਾਂ ਮੰਤਰਾਂ ਬਾਰੇ ਕੀ ਲਿਖਿਆ, ਤੰਤਰਾਂ ਬਾਰੇ ਮੰਤਰਾਂ ਬਾਰੇ ਗੁਰਮਤਿ ਵਿਚਾਰ ਕੀ ਹੈ। ਪਹਿਲਾਂ ਮੈਂ ਇੱਕ ਬੇਨਤੀ ਕਰਾਂ, ਇੱਕ ਖਿਆਲ ਆਵੇਗਾ ਕਿ ਅਸੀਂ ਗ੍ਰਹਿ ਲਗਨ ਸ਼ਗਨ ਅਪਸ਼ਗਨ ਵਿਚਾਰ ਰਹੇ ਹਾਂ, ਫਿਰ ਇਹ ਤੰਤਰ ਮੰਤਰ ਵਿੱਚ ਕਿੱਥੋਂ ਆ ਗਏ? ਅਸਲ ਦੇ ਵਿੱਚ ਇਹ ਗ੍ਰਹਿਾਂ ਦੇ ਚਾਲ ਤੋਂ ਜੋਤਿਸ਼ ਵਿੱਦਿਆ ਨਿਕਲੀ, ਉੱਥੋਂ ਸ਼ਗਨ ਅਪਸ਼ਗਨ ਬਣੇ ਤੇ ਉਹਨਾਂ ਦੇ ਇਲਾਜ ਦੇ ਤੌਰ ਤੇ ਇਹ ਤੰਤਰ ਮੰਤਰ ਇਜਾਦ ਹੋਏ। ਮੰਤਰ ਅਸੀਂ ਜਾਣਦੇ ਹਾਂ, ਸਿੱਖ ਕੌਮ ਦੇ ਵਿੱਚ ਮੰਤਰ ਸ਼ਬਦ ਜਿਹੜਾ ਗੁਰੂ ਦੇ ਉਪਦੇਸ਼ ਵਾਸਤੇ ਆਉਂਦਾ। ਸਿੱਖ ਹੋਰ ਕਿਸੇ ਮੰਤਰ ਦੇ ਵਿੱਚ ਕਿ ਰਟਣ ਦੇ ਨਾਲ ਕੋਈ ਪ੍ਰਾਪਤੀ ਹੋ ਜਾਏਗੀ, ਉਹਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ। ਲੇਕਿਨ ਜਿਹੜਾ ਬ੍ਰਾਹਮਣਵਾਦੀ ਸਿਸਟਮ ਹੈ ਉਹ ਸਾਰਾ ਇੱਕ ਲਫ਼ਜ਼ ਦੇ ਰਟਣ ਤੇ ਖੜ੍ਹਾ ਹੈ, ਉਹਨੂੰ ਮੰਤਰ ਕਹਿੰਦੇ ਨੇ। ਵੀ ਇੱਕ ਲਫ਼ਜ਼ ਜਿਹੜੇ ਇੱਕ ਪੰਕਤੀ ਜਾਂ ਇੱਕ ਸ਼ਬਦ ਲੈ ਲਿਆ ਕਿ ਇਹ ਦੇ ਬਾਰ-ਬਾਰ ਰਟਣ ਦੇ ਨਾਲ ਕੁਝ ਫਲ ਪ੍ਰਾਪਤ ਹੋਏਗਾ, ਤੁਸੀਂ ਠੀਕ ਹੋ ਜਾਓਗੇ, ਬਿਮਾਰੀ ਠੀਕ ਹੋ ਜਾਏਗੀ, ਕੋਈ ਹੋਰ ਲਾਭ ਪ੍ਰਾਪਤ ਕਰਨਾ ਚਾਹੁੰਦੇ ਹੋ ਜਿਹਦੇ ਵਾਸਤੇ ਉਹਨੂੰ ਰਟਣ ਰਹੇ ਹੋ ਤੇ ਉਹ ਲਾਭ ਪ੍ਰਾਪਤ ਹੋ ਜਾਏਗਾ। ਉੱਥੇ ਰਟਣ ਕਿਸੇ ਚੀਜ਼ ਨੂੰ ਉਹਨੂੰ ਮੰਤਰ ਕਿਹਾ ਜਾਂਦਾ ਹੈ। ਔਰ ਗੁਰਬਾਣੀ ਦੇ ਵਿੱਚ ਮੰਤਰ ਸ਼ਬਦ ਜਿਹੜਾ ਦੋਨੋਂ ਰੂਪਾਂ 'ਚ ਆਉਂਦਾ। ਜਿਸ ਵੇਲੇ ਨਾ ਪੱਖੀ ਆਉਂਦਾ ਤੇ ਬ੍ਰਾਹਮਣਵਾਦੀ ਰਟਣ ਵਾਲੇ ਮੰਤਰ ਵਾਸਤੇ ਆਉਂਦਾ, ਤੇ ਜਿਸ ਵੇਲੇ ਹਾਂ ਪੱਖੀ ਆਉਂਦਾ ਤੇ ਗੁਰੂ ਦੇ ਉਪਦੇਸ਼ ਵਾਸਤੇ ਆਉਂਦਾ। ਅਸੀਂ ਜਿੱਥੇ ਨਾ ਪੱਖੀ ਆਉਂਦਾ ਉਹਦੀ ਗੱਲ ਕਰਾਂਗੇ। ਤੰਤਰ ਵੀ ਇਹਦੇ ਵਿੱਚੋਂ ਨਿਕਲੇ। ਤੰਤਰ ਜਾਦੂ ਟੂਣੇ ਵੇਖਿਆ ਹੋਣਾ, ਕਈਆਂ ਨੇ ਹੱਥਾਂ 'ਚ ਮੌਲੀਆਂ ਬੰਨੀਆਂ ਹੁੰਦੀਆਂ ਨੇ, ਕਈ ਰੰਗਾਂ ਦੇ ਧਾਗੇ, ਫਿਰ ਗਲੇ ਦੇ ਵਿੱਚ ਤਬੀਤ ਪਾਏ ਹੁੰਦੇ ਨੇ, ਕਈ ਡੋਲੇ ਦੇ ਨਾਲ ਤਬੀਤ ਬੰਨੇ ਹੁੰਦੇ ਨੇ, ਬਾਂਹ ਦੇ ਨਾਲ ਬੰਨੇ ਹੁੰਦੇ ਨੇ, ਕਈ ਜਾਦੂ ਟੂਣਾ ਕਰਕੇ ਗਲੀਆਂ 'ਚ ਰੱਖਿਆ ਹੁੰਦਾ, ਕੋਈ ਕਿਸੇ ਦੇ ਘਰ ਜਾਦੂ ਟੂਣਾ ਕਰਕੇ ਸੁੱਟ ਦਿੰਦੇ ਨੇ। ਇਹ ਸਾਰੇ ਤੰਤਰਾਂ ਦੇ ਵਿੱਚ ਆਉਂਦੇ ਨੇ।
ਤੰਤਰ ਦਾ ਅਸਲੀ ਭਾਵ ਹੈ ਟੂਣਾ। ਔਰ ਜਿਹੜੀਆਂ ਅੱਜ ਇਹ ਬੜਾ ਪ੍ਰਚਲਿਤ ਹੈ ਨਗਾਂ ਵਾਲੀਆਂ ਅੰਗੂਠੀਆਂ ਪਾਉਣੀਆਂ, ਉਹ ਵੀ ਤੰਤਰ ਨੇ। ਇਹ ਫਲਾਣਾ ਨਗ ਜਿਹੜਾ ਜੀ ਫਲਾਣੇ ਗ੍ਰਹਿ ਨੂੰ ਸ਼ਾਂਤ ਕਰ ਦਿੰਦਾ ਹੈ, ਇਹ ਫਲਾਣਾ ਨਗ ਪਾਉਣ ਦੇ ਨਾਲ ਫਲਾਣਾ ਗ੍ਰਹਿ ਜਿਹੜਾ ਉਹ ਪ੍ਰਸੰਨ ਹੋ ਜਾਂਦਾ ਹੈ, ਉਹਦੇ ਨਾਲ ਨੇੜਤਾ ਬਣ ਜਾਂਦੀ ਹੈ, ਤੁਹਾਨੂੰ ਲਾਭ ਪਹੁੰਚ ਜਾਂਦਾ ਹੈ। ਇਹ ਸਾਰਾ ਤੰਤਰਾਂ ਦਾ ਹੀ ਵਿਛਾਇਆ ਹੋਇਆ ਜਾਲ ਹੈ। ਅੱਜ ਇਹੀ ਅਸੀਂ ਵੇਖਾਂਗੇ ਸਤਿਗੁਰੂ ਦੇ ਬਾਰੇ ਕੀ ਕਹਿੰਦੇ ਨੇ। ਅੱਜ ਜਿਹੜਾ ਪਹਿਲਾ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਤੰਤ ਮੰਤ ਪਾਖੰਡ ਨਾ ਜਾਣਾ, ਰਾਮ ਹਿਰਦੈ ਮਨ ਮਾਨਿਆ, ਅੰਜਨ ਨਾਮ ਤਿਸੈ ਤੇ ਸੂਝੈ, ਗੁਰ ਸ਼ਬਦੀ ਸੱਚ ਜਾਣਿਆ। ਹੁਣ ਇਸ ਤੋਂ ਸਪਸ਼ਟ ਹੋਣ ਸਾਨੂੰ ਕੀ ਚਾਹੀਦਾ? ਤੰਤ ਨੂੰ ਵੀ ਤੇ ਮੰਤ ਨੂੰ ਵੀ, ਤੰਤਰ ਨੂੰ ਵੀ ਤੇ ਮੰਤਰ ਨੂੰ ਵੀ ਪਖੰਡ ਦੱਸ ਰਹੇ ਨੇ ਸਤਿਗੁਰੂ। ਔਰ ਕਹਿੰਦੇ ਨੇ ਮੈਨੂੰ ਇਹ ਪਖੰਡ ਕਰਨੇ ਨਹੀਂ ਆਉਂਦੇ, ਮੈਨੂੰ ਇਹਨਾਂ ਪਖੰਡਾਂ ਦੇ ਨਾਲ ਕੋਈ ਮਤਲਬ ਨਹੀਂ। ਮੈਂ ਤੇ ਬਸ ਉਸ ਅਕਾਲ ਪੁਰਖ ਨੂੰ, ਉਸ ਰਾਮ ਨੂੰ ਜੋ ਕਣ ਕਣ 'ਚ ਰਮਿਆ ਹੋਇਆ, ਉਹਦੇ ਉੱਤੇ ਪੂਰਾ ਵਿਸ਼ਵਾਸ ਲੈ ਆਂਦਾ। ਉਹਨੂੰ ਮੈਂ ਆਪਣੇ ਹਿਰਦੇ 'ਚ ਵਸਾਇਆ ਹੋਇਆ, ਮਨ ਮੰਨਿਆ, ਮੇਰਾ ਮਨ ਮੰਨ ਗਿਆ ਉਹਦੇ ਉੱਤੇ, ਰਾਮ ਦੇ ਉੱਤੇ, ਅਕਾਲ ਪੁਰਖ ਦੇ ਉੱਤੇ, ਉਹ ਕਣ ਕਣ 'ਚ ਵਸੇ ਹੋਏ ਰਾਮ ਦੇ ਉੱਤੇ, ਰਾਮ ਜਿਹੜਾ ਰਮਈਆ। ਅੰਜਨ ਨਾਮ ਤਿਸੈ ਤੇ ਸੂਝੈ। ਮੈਨੂੰ ਇਹ ਸਮਝ ਲੱਗ ਗਈ ਹੈ, ਉਸ ਤੋਂ ਹੀ ਸਮਝ ਲੱਗੀ ਮੈਨੂੰ ਕਿ ਜਿਹੜਾ ਇਹ ਹਰ ਰੋਗ ਦਾ ਇਲਾਜ ਦੱਸਿਆ ਜਾ ਰਿਹਾ ਤੰਤ ਮੰਤ ਨੂੰ, ਉਹ ਅਕਾਲ ਪੁਰਖ ਦਾ ਨਾਮ ਹੀ ਹਰ ਚੀਜ਼ ਦਾ ਲਾਭ ਹੈ, ਇਲਾਜ ਹੈ। ਅੰਜਨ ਸੁਰਮਾ, ਜਿਹਦੇ ਨਾਲ ਸਭ ਕੁਝ ਨਜ਼ਰ ਆਉਣ ਲੱਗ ਪਵੇ, ਨਾਮ ਹੈ ਉਹ ਸੁਰਮਾ, ਅੰਜਨ ਨਾਮ ਤਿਸੈ ਤੇ ਸੂਝੈ। ਤੋਂ ਸਾਰੀ ਸੂਝ ਪ੍ਰਾਪਤ ਹੋਈ ਹੈ। ਇਹ ਕਿਵੇਂ ਸੂਝ ਪ੍ਰਾਪਤ ਹੋਈ ਹੈ? ਗੁਰ ਸ਼ਬਦੀ ਸੱਚ ਜਾਣਿਆ। ਗੁਰੂ ਦੇ ਸ਼ਬਦ ਦੁਆਰਾ ਮੈਨੂੰ ਇਹ ਸੱਚ ਪਤਾ ਲੱਗ ਗਿਆ, ਸਮਝ ਲੱਗ ਗਿਆ। ਇਸ ਕਰਕੇ ਮੇਰਾ ਭਰਮ ਜਿਹੜਾ ਇਹ ਤੰਤਾਂ ਮੰਤਾਂ ਬਾਰੇ ਟੁੱਟ ਗਿਆ। ਹੁਣ ਮੈਨੂੰ ਸਮਝ ਲੱਗ ਗਈ ਵੀ ਸਾਰੇ ਪਖੰਡ ਨੇ। ਸ਼ਬਦ ਤੇ ਅਸੀਂ ਵੀ ਰੋਜ਼ ਪੜ੍ਹਦੇ ਹਾਂ, ਸਾਰਿਆਂ ਨੂੰ ਸਮਝ ਲੱਗ ਗਈ। ਜੇ ਲੱਗ ਗਈ ਤੇ ਅੱਜ ਇੰਨੇ ਡੇਰੇ ਕਿਉਂ ਵਿਕਸਿਤ ਹੋ ਰਹੇ ਨੇ, ਕਿਉਂ ਇੰਨੇ ਸਿੱਖ ਡੇਰਿਆਂ ਤੇ ਜਾ ਰਹੇ ਨੇ? ਇਸੇ ਵਾਸਤੇ ਜਾ ਰਹੇ ਨੇ। ਉਹ ਬ੍ਰਾਹਮਣ ਦਾ ਬਦਲਿਆ ਹੋਇਆ ਰੂਪ ਹੈ, ਉਹ ਪਖੰਡਵਾਦ ਦਾ ਬਦਲਿਆ ਹੋਇਆ ਰੂਪ ਹੈ। ਉੱਥੇ ਅੱਜ ਗੁਰ ਬਾਹਮਣ ਵਾਲੇ ਮੰਤਰ ਨਹੀਂ ਦਿੱਤੇ ਜਾ ਰਹੇ ਤੇ ਗੁਰਬਾਣੀ ਦੇ ਸ਼ਬਦ ਦਿੱਤੇ ਜਾ ਰਹੇ ਨੇ ਮੰਤਰ ਵਾਂਗੂ ਰਟਣ ਦੇ ਵਾਸਤੇ, ਇਹ ਦੱਸ ਕੇ ਕਿ ਇਸ ਦੇ ਰਟਣ ਦਾ ਆ ਫਲ ਪ੍ਰਾਪਤ ਹੋਏਗਾ ਤੁਹਾਨੂੰ।
ਅੱਜ ਦਾ ਦੂਸਰਾ ਸ਼ਬਦ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਸਾਨੂੰ ਸਮਝਾਉਂਦੇ ਨੇ, ਹਰ ਹਰ ਤੰਤ ਮੰਤ ਗੁਰ ਦੀਨਾ, ਇਹ ਸੁਖ ਨਾਨਕ ਅਨਦਿਨ ਚੀਨਾ। ਇਹ ਹੈ ਉਹ ਅਵਸਥਾ ਜਿਹੜੀ ਗੁਰਮਤਿ ਸਮਝ ਆਉਣ ਤੋਂ ਬਾਅਦ ਬਣਦੀ ਹੈ। ਮੈਨੂੰ ਤੇ ਤੰਤ ਮੰਤ ਇਹ ਪਖੰਡ ਨਹੀਂ ਚਾਹੀਦੇ, ਮੈਨੂੰ ਤਾਂ ਉਸ ਪਰਮੇਸ਼ਰ ਦਾ ਨਾਮ ਮਿਲ ਗਿਆ, ਉਹੀ ਮੇਰੇ ਵਾਸਤੇ ਤੰਤਰ ਹੈ ਤੇ ਉਹੀ ਮੇਰੇ ਵਾਸਤੇ ਮੰਤਰ ਹੈ। ਇਹ ਗੁਰੂ ਨੇ ਮੈਨੂੰ ਦਿੱਤਾ ਹੈ, ਗੁਰ ਦੀਨਾ। ਮੈਨੂੰ ਗੁਰੂ ਕੋਲੋਂ ਪਰਮੇਸ਼ਰ ਦਾ ਨਾਮ ਪ੍ਰਾਪਤ ਹੋ ਗਿਆ, ਇਹੀ ਮੇਰੇ ਵਾਸਤੇ ਤੰਤਰ ਹੈ ਤੇ ਇਹੀ ਮੇਰੇ ਵਾਸਤੇ ਮੰਤਰ ਹੈ। ਮੈਨੂੰ ਹੋਰ ਕੋਈ ਤੰਤ ਮੰਤਰ ਨਹੀਂ ਜਾਣ ਲੋੜ, ਕਿਉਂਕਿ ਮੈਨੂੰ ਸਮਝ ਲੱਗ ਗਈ ਕਿ ਇਹ ਸਾਰੇ ਪਖੰਡ ਨੇ। ਔਰ ਉਹਨੂੰ ਪਤਾ ਅਵਸਥਾ ਕੀ ਬਣ ਗਈ ਹੈ, ਇਹ ਸੁਖ ਨਾਨਕ ਅਨਦਿਨ ਚੀਨਾ। ਹੁਣ ਤੇ ਹਰ ਵੇਲੇ ਮੇਰਾ ਜੀਵਨ ਜਿਹੜਾ ਨਾ ਆਨੰਦ ਦੀ ਅਵਸਥਾ 'ਚ ਰਹਿੰਦਾ ਹੈ। ਉਹ ਸੁੱਖ ਪ੍ਰਾਪਤ ਹੋ ਗਿਆ ਜਿਹਦੇ ਵਾਸਤੇ ਦੁਨੀਆ ਭਟਕਦੀ ਫਿਰਦੀ ਹੈ। ਹਰ ਵੇਲੇ ਉਸ ਅਕਾਲ ਪੁਰਖ ਦਾ ਪਾਵਨ ਨਾਮ ਮੇਰੇ ਅੰਦਰ ਵੱਜਦਾ ਹੈ, ਬੋਲਦਾ ਹੈ, ਵਸਿਆ ਹੋਇਆ ਹੈ। ਉਸੇ ਦਾ ਹੀ ਮੈਨੂੰ ਸਹਾਰਾ ਹੈ, ਉਸੇ ਦੀ ਹੀ ਮੈਨੂੰ ਓਟ ਹੈ। ਕਿਉਂਕਿ ਮੈਨੂੰ ਇਹ ਸਮਝ ਲੱਗ ਗਈ ਕਿ ਇਹ ਤੇ ਪਖੰਡ ਨੇ, ਸੱਚਾਈ ਜਿਹੜੀ ਹੈ ਉਹ ਅਕਾਲ ਪੁਰਖ ਦਾ, ਅਕਾਲ ਪੁਰਖ ਆਪ ਹੈ, ਉਹਦਾ ਨਾਮ ਹੈ, ਉਹਦੇ ਉੱਤੇ ਪੂਰਨ ਵਿਸ਼ਵਾਸ ਬਣਾਉਣਾ ਹੈ। ਔਰ ਇਹਨੇ ਸਾਰੇ ਹੀ ਸੁੱਖ ਮੇਰੇ ਜੀਵਨ 'ਚ ਲਿਆ ਦਿੱਤੇ ਨੇ। ਐਸੀ ਆਨੰਦ ਦੀ ਅਵਸਥਾ ਪ੍ਰਾਪਤ ਹੋ ਗਈ ਹੈ ਜਿੱਥੇ ਹੁਣ ਕਦੀ ਕੋਈ ਹਰਖ ਸੋਗ ਆਉਂਦਾ ਹੀ ਨਹੀਂ। ਔਰ ਸੱਚ, ਜਿਸ ਦਿਨ ਇਹ ਭਰਮ ਟੁੱਟ ਜਾਣ ਉਸ ਦਿਨ ਸੁੱਖ ਹੀ ਸੁੱਖ ਹੈ, ਤੇ ਜਿੰਨਾ ਚਿਰ ਇਹ ਭਰਮਾਂ ਦੇ ਜਾਲ ਦੇ ਵਿੱਚ ਆ, ਦੁੱਖ ਹੀ ਦੁੱਖ ਹੈ, ਭਟਕਣਾ ਹੀ ਭਟਕਣਾ ਹੈ, ਪਰੇਸ਼ਾਨੀ ਹੀ ਪਰੇਸ਼ਾਨੀ ਹੈ। ਅਸੀਂ ਕੀ ਚਾਹੁੰਦੇ ਹਾਂ? ਅਸੀਂ ਫੈਸਲਾ ਆਪ ਕਰ ਲਈਏ। ਆਪਾਂ ਇਸ ਭਾਗ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ। ਅੱਜ ਬਸ ਇਤਨੇ ਇੱਕ ਵਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।